ਛੱਡ ਚਲਿਆ ਸੰਸਾਰ ਦਾ ਬੰਧਨ, ਰੋਂਦਾ ਹੈ ਹੁਣ ਸਭ ਦਾ ਤਨ ਮਨ। ਅੱਜ ਵਿਹੜਾ ਸੁੰਨਾ ਹੋਇਆ ਏ, ਹੰਝੂਆਂ ਦੀ ਝੜੀਆਂ ਪੈ ਰਹੀਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਮਾਂ ਸਰਸਵਤੀ ਦੀ ਕੁੱਖ ਸੁਭਾਗੀ, ਪਿਓ ਨੰਦ ਸਿੰਘ ਦਾ ਜਾਇਆ ਸੀ। ਨੇਮ ਸਿੰਘ ਮਾਪਿਓ ਨਾਮ ਧਰਿਆ, ਉਹ ਲਹਿੰਦੇ ਪੰਜਾਬੋਂ ਆਇਆ ਸੀ। ਛੋਟੀ ਉਮਰੇ ਹੀ ਤੁਰਨਾ ਪੈ ਗਿਆ, ਛੋਟੀ ਉਮਰੇ ਹੀ ਤੁਰਨਾ ਪੈ ਗਿਆ, ਮੁਲਕ ਦੀ ਵੰਡੀਆਂ ਜੋ ਪੈ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਬਚਪਨ ਵਿੱਚ ਕਿਸਮਤ ਸੰਗ ਲੜਿਆ, ਕਿਸੇ ਨੇ ਆਪਣੇ ਹੱਥ ਨਹੀਂ ਫੜਿਆ। ਸਾਉਣ ਦੀ ਲੜੀ ਘੱਗਰ ਹੁੰਦੀ ਚੜ੍ਹੀ, ਕਈ ਵਾਰੀ ਨਦੀ ਵਿੱਚ ਹੜ੍ਹਿਆ। ਚਾਹਿਆਂ ਵੀ ਕੋਈ ਰੋਕ ਨ ਪਾਇਆ, ਚਾਹਿਆਂ ਵੀ ਕੋਈ ਰੋਕ ਨ ਪਾਇਆ, ਫਿਰ ਸਭ ਔਂਕੜਾਂ ਢਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਚੜ੍ਹਤ ਲਿਬਾਸ ਤੇਰਾ ਠਾਠਾਂ ਮਾਰੇ, ਖਿੜਿਆ ਫੁੱਲ ਜਿਹਾ ਤੇਜ ਜਲਾਲ। ਅਰਸ਼ਾਂ ਦਾ ਕੋਈ ਨੂਰ ਇਲਾਹੀ, ਵਿਛੜਨ ਦਾ ਸਾਨੂੰ ਬੜਾ ਮਲਾਲ। ਨਿੱਤ ਸਵੇਰੇ ਬਣ ਠਣ ਬਹਿਣਾ, ਨਿੱਤ ਸਵੇਰੇ ਬਣ ਠਣ ਬਹਿਣਾ, ਫੋਟੋਆਂ ਟੰਗੀਆਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਤੂੰ ਰੀਝਾਂ ਨਾਲ ਧੀ ਪੁੱਤ ਪੜ੍ਹਾਏ, ਧੀਆਂ ਪੜ੍ਹਾਈਆਂ ਪੁੱਤਾਂ ਦੇ ਵਾਂਗੂ। ਤੇਰੀ ਸੋਚ ਨੇ ਕਾਬਲ ਬਣਾਏ, ਇਸੇ ਲਈ ਅੱਜ ਸੁੱਖ ਉਹਨਾਂ ਨੂੰ। ਸਾਰੀ ਉਮਰ ਪਰਿਵਾਰ ਦੇ ਲੇਖੇ, ਸਾਰੀ ਉਮਰ ਪਰਿਵਾਰ ਦੇ ਲੇਖੇ, ਸਭ ਦੁੱਖ ਤਕਲੀਫਾਂ ਸਹਿ ਲਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਪਿੱਠ ਪਿੱਛੇ ਤੇਰੀ ਕਰਨ ਤਾਰੀਫਾਂ, ਤੇਰੀ ਸ਼ੋਭਾ ਦੇ ਲੋਕੀ ਹੋਏ ਮੁਰੀਦ। ਜਿੰਦਾ ਦਿਲੀ ਸੀ ਕਾਇਲ ਕਰਦੀ, ਜੋ ਵੀ ਆਇਆ ਸੀ ਤੇਰੇ ਕਰੀਬ। ਵੰਤੀ ਭੈਣ ਦਾ ਤੂੰ ਅੱਖ ਦਾ ਤਾਰਾ, ਵੰਤੀ ਭੈਣ ਦਾ ਤੂੰ ਅੱਖ ਦਾ ਤਾਰਾ, ਉਹਦੀਆਂ ਪੁੱਬਾਂ ਕਹਿ ਰਹੀਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ।
ਮੱਥੇ ਦੀ ਲਿਖੀਆਂ ਕੌਣ ਮਿਟਾਏ, ਮੌਤ ਨੂੰ ਜ਼ਿੰਦਗੀ ਨਾਲ ਵਟਾਏ। ਜੋ ਚਲਾ ਗਿਆ ਉਹ ਮੁੜਨਾ ਨਹੀਂ, ਅਹਿਸਾਸ ਦਿਲ ਨੂੰ ਵੱਢ ਵੱਢ ਖਾਏ। ਉਮੀਦ ਮਿਲਣ ਦੀ ਬਣੀ ਜੋ ਰਹਿੰਦੀ, ਉਮੀਦ ਮਿਲਣ ਦੀ ਬਣੀ ਜੋ ਰਹਿੰਦੀ, ਉਮੀਦਾਂ ਹੀ ਧਰੀਆਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਦੋ ਪੁੱਤਰ ਦੋ ਧੀਆਂ ਦਾ ਕੁਣਬਾ, ਸੱਤ ਨਾਤੇ ਪੋਤੇ ਇੱਕ ਪੜਪੋਤੀ। ਪਤੀ ਪਿਓ ਦਾਦਾ ਨਾਨਾ ਮਿਲਿਆ, ਦਾਨ ਕੀਤੇ ਹੋਣੇ ਰਲ ਕੇ ਮੋਤੀ। ਰੱਬਾ ਪਿਓ ਨੂੰ ਦਈਂ ਚਰਨੀ ਵਾਸ, ਰੱਬਾ ਪਿਓ ਨੂੰ ਦਈਂ ਚਰਨੀ ਵਾਸ, ਅੱਜ ਦਿਲੋਂ ਅਰਦਾਸਾਂ ਪੈ ਰਹੀਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਪਿਓ ਨੂੰ ਦਈਂ ਚਰਨੀ ਵਾਸ, ਰੱਬਾ ਪਿਓ ਨੂੰ ਦਈਂ ਚਰਨੀ ਵਾਸ, ਅੱਜ ਦਿਲੋਂ ਅਰਦਾਸਾਂ ਪੈ ਰਹੀਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ। ਰੱਬ ਦੇ ਘਰ ਨੂੰ ਤੁਰ ਗਿਆ ਬਾਬਲ, ਦਿਲ ਵਿੱਚ ਯਾਦਾਂ ਰਹਿ ਗਈਆਂ।